ਬਲਵਿੰਦਰ ਜੀ, ਇੱਕ ਤੁਹਾਡੀ ਵੀਡੀਓ ਆ ਜਿਹੜੀ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਦਿਖਾਈ ਦੇ ਰਹੀ ਆ, ਜਿਸ ਦੇ ਵਿੱਚ ਤੁਸੀਂ ਆਪਣਾ ਇੱਕ ਆਮ ਆਦਮੀ ਦਾ ਜਿਹੜਾ ਪੋਸਟਰ ਲੱਗਿਆ ਹੋਇਆ, ਪਾਰਟੀ ਦਾ ਪੋਸਟਰ ਲੱਗਿਆ ਹੋਇਆ, ਉਹਨੂੰ ਉਤਾਰ ਰਹੇ ਹੋ। ਹਾਲਾਂਕਿ ਇਸ ਦੀ ਕੀ ਵਜ੍ਹਾ ਰਹੀ ਆ ਉਤਾਰਨ ਦੀ?
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਚੈਨਲ ਦੇਖਣ ਵਾਲਿਆਂ ਨੂੰ। ਤੇ ਉਹ ਪੋਸਟਰ ਦਾ ਇਸ ਤਰ੍ਹਾਂ ਸੀ ਜੀ, ਮੈਂ ਸਿਰਫ ਆਪਦਾ ਵਿਰੋਧ ਦੱਸਿਆ ਵਾ ਵੀ ਮੈਨੂੰ ਪਾਰਟੀ ਨੇ ਵਿਰੋਧ ਕੀਤਾ ਜੀ ਟਿਕਟ। ਮੈਂ ਕਿ ਪਿਛਲੇ ਦੋ ਹਜ਼ਾਰ ਸਤਾਰਾਂ ਤੋਂ ਪਾਰਟੀ ਨਾਲ ਜੁੜਿਆ ਹੋਇਆ।
ਜੀ।
ਤੇ ਜਦੋਂ ਦੇਖੋ ਪਾਰਟੀ ਡਿਊਟੀਆਂ ਲਾਉਂਦੀ ਰਹੀ ਆ ਜੀ, ਕਿਤੇ ਗੁਜਰਾਤ ਜਾਣਾ ਜੀ, ਕਦੇ ਬਰਨਾਲਾ ਬਾਈ ਇਲੈਕਸ਼ਨ ਹੈਗੇ ਜਾਂ ਇਲੈਕਸ਼ਨ ਹੈਗੇ, ਸੰਗਰੂਰ ਦੇ ਇਲੈਕਸ਼ਨ ਹੋ ਗਏ, ਸਾਰੀਆਂ ਜਗ੍ਹਾ ਅਸੀਂ ਜਾਂਦੇ ਰਹੇ ਕੰਪੇਨਿੰਗ ਲਈ।
ਜੀ।
ਆਪਦੇ ਕੋਲੋਂ ਖਰਚਾ ਕਰਨਾ ਜੀ।
ਜੀ।
ਗੁਜਰਾਤ ਅਸੀਂ ਬਾਈ ਏਅਰ ਜਾਂਦੇ ਹਾਂ ਜੀ, ਪੈਸੇ ਕੋਲੋਂ ਲਾਉਣੇ ਵੀਹ ਵੀਹ ਤੀਹ ਹਜ਼ਾਰ ਰੁਪਈਏ ਲਾ ਕੇ।
ਜੀ।
ਤੇ ਹੁਣ ਜਦੋਂ ਐਂਡ ਤੇ ਜਦੋਂ ਚਲੋ ਹਰੇਕ ਵਰਕਰ ਨੂੰ ਮਾਣ ਹੁੰਦਾ ਵੀ ਚਲੋ ਪਾਰਟੀ ਪਾਰਟੀ ਕਹਿੰਦੀ ਵੀ ਵੀ ਹਾਂ ਜਿਹੜਾ ਸੇਵਾ ਕਰੂ ਜੀ ਉਹਦੀ ਅਸੀਂ ਸਰਵੇ ਕਰਾਂਗੇ, ਉਹਦੇ ਉਹਨੂੰ ਟਿਕਟ ਦੇਵਾਂਗੇ, ਜਦ ਕਿ ਹੋਰ ਕੋਈ ਕੈਂਡੀਡੇਟ ਬਣਦਾ ਵੀ ਨਹੀਂ ਸੀ, ਮੈਂ ਇਕੱਲਾ ਸੀ ਵਾਰਡ ਦੇ ਵਿੱਚ।
ਜੀ।
ਔਰ ਪਾਰਟੀ ਵੀ ਕਹਿੰਦੀ ਸੀਗੀ ਤੇ ਐਮ ਐਲ ਏ ਕਹਿੰਦੇ ਸੀ ਵੀ ਹਾਂ ਚਲੋ ਤੁਸੀਂ ਸੇਵਾ ਕਰਨੀ ਹੋ, ਤੁਹਾਡਾ ਹੱਕ ਬਣਦਾ, ਤੁਹਾਨੂੰ ਦੇਵਾਂਗੇ।
ਜੀ।
ਅਖੀਰ 'ਚ ਜੀ ਐਂਡ ਤੇ ਆ ਕੇ ਇਹਨਾਂ ਨੇ ਤਿੰਨ ਚਾਰ ਮਹੀਨੇ ਪਹਿਲਾਂ ਇੱਕ ਪੁਰਾਣਾ ਦੂਜੀ ਪਾਰਟੀ ਦਾ ਇੱਕ ਲੈ ਲਿਆ ਵਰਕਰ, ਉਹਨੂੰ ਟਿਕਟ ਦੇ ਦਿੱਤੀ ਜੀ ਇਹਨਾਂ ਨੇ।
ਜੀ। ਅੱਛਾ ਜੀ। ਤੇ ਤੁਸੀਂ ਜਿਹੜੇ ਪ੍ਰਧਾਨ ਨੇ ਅਮਿਤ, ਜਿਹੜੇ ਆਪਣੇ ਅਰੋੜਾ ਸਾਹਿਬ ਨੇ, ਅਮਨ ਅਰੋੜਾ ਜੀ, ਉਹਨਾਂ ਦੇ ਨਾਲ ਗੱਲ ਨਹੀਂ ਕੀਤੀ?
ਉਸੇ ਕਰਕੇ ਅਸੀਂ ਮੈਂ ਆਪਦੇ ਦਫ਼ਤਰ ਚੋਂ ਹਾਂਜੀ ਗੱਲ ਵੀ ਕੀਤੀ, ਗੱਲ ਕਰਨੀ ਚਾਹੀਦੀ, ਫੋਨ ਹੀ ਨਹੀਂ ਚੱਕਿਆ ਜੀ। ਅਸੀਂ ਘੱਟੋ ਘੱਟ ਕਈ ਵਾਰੀ ਕਈ ਦਿਨਾਂ ਤੋਂ ਲਾਉਂਦਾ ਰਿਹਾ ਜੀ, ਜਦੋਂ ਪ੍ਰਧਾਨ ਤੋਂ ਬਾਅਦ ਉਹਨਾਂ ਨੇ ਫੋਨ ਹੀ ਨਹੀਂ ਚੱਕਿਆ। ਔਰ ਸ਼ੈਰੀ ਕਲਸੀ ਜੀ ਨਾਲ ਗੱਲ ਹੁੰਦੀ ਰਹੀ ਹੈ ਮੇਰੀ, ਉਹਨਾਂ ਨੇ ਆਸ਼ਵਾਸਨ ਵੀ ਦਵਾਇਆ।
ਜੀ।
ਫਿਰ ਐਂਡ ਤੇ ਕਹਿੰਦੇ ਜੀ ਚਲੋ ਹੁਣ ਟਿਕਟ ਹੋ ਗਈ, ਹੁਣ ਤੁਹਾਨੂੰ ਕੁਛ ਹੋਰ ਦਿੰਦੇ ਹਾਂ। ਮੈਂ ਕਿਹਾ ਜੀ ਨਹੀਂ, ਮੈਂ ਹੋਰ ਕੁਛ ਲੈਣਾ ਹੀ ਨੀਗਾ, ਮੈਨੂੰ ਮੇਰਾ ਆਧਾਰ ਵਾਰਡ ਦੇ ਵਿੱਚ ਬਣਿਆ, ਮੈਂ ਹੋਰ ਲੈ ਕੇ ਕੀ ਕਰੂੰਗਾ, ਮੈਂ ਲੋਕਾਂ ਦੀ ਸੇਵਾ ਕਰਨੀ ਆ, ਅਸੀਂ ਹੋਰ ਤਾਂ ਆਪਦੇ ਕਰੀ ਜਾਵਾਂਗੇ ਸੇਵਾ, ਜੇ ਨਹੀਂ ਪਾਰਟੀ ਨੇ ਦਿੱਤੀ ਕੋਈ ਗੱਲ ਨਹੀਂ।
ਜੀ। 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 ਜਿਹੜੇ ਤੁਹਾਡੇ ਐਮ ਐਲ ਏ ਸੀਗੇ ਕੁਲਵੰਤ ਸਿੱਧੂ ਜੀ, ਉਹਨਾਂ ਦੇ ਨਾਲ ਕੋਈ ਵਾਰਤਾਲਾਪ ਹੋਈ ਹੋਵੇ ਤੁਹਾਡੀ?
ਹਾਂ ਹਾਂਜੀ, ਉਹ ਤਾਂ ਐਂਡ ਤੱਕ ਕਹਿੰਦੇ ਰਹੇ ਜੀ ਤੇਰੀ ਟਿਕਟ ਆ ਫਲਾਨਾ ਵਾ, ਮੈਂ ਪਾਰਟੀ ਨੇ ਦੇਖਣਾ। ਜਦੋਂ ਅਸੀਂ ਪੁੱਛਿਆ ਵੀ ਆਹ ਕੀ ਕੀਤਾ ਜੀ, ਟਿਕਟ ਤਾਂ ਤੁਸੀਂ ਹੋਰ ਪਾਸੇ ਦਵਾਤੀ, ਕਹਿੰਦੇ ਜੀ ਪਾਰਟੀ ਨੇ ਦੇਖਣਾ ਸੀ।
ਜੀ।
ਮੈਂ ਕਿਹਾ ਜੀ ਤੁਸੀਂ ਤਾਂ ਪਹਿਲਾਂ ਆਸ਼ਵਾਸਨ ਦਿੰਦੇ ਰਹੇ ਹੋ ਸਾਨੂੰ।
ਜੀ।
ਹਾਂਜੀ,
ਤੇ ਫਿਰ ਜਿਹੜੇ ਵਿਰੋਧੀ ਕੈਂਡੀਡੇਟ ਨੇ ਉਹ ਕੀ ਕਹਿ ਰਹੇ ਨੇ ਉਹਨਾਂ ਨੂੰ, ਉਹਨਾਂ ਨੂੰ ਫਿਰ ਟਿਕਟ ਕਿਵੇਂ ਮਿਲੀ? ਜਦੋਂ ਤੁਹਾਨੂੰ ਇੰਨੀ ਸੇਵਾ ਕਰਕੇ ਟਿਕਟ ਨਹੀਂ ਮਿਲੀ, ਫਿਰ ਉਹਨਾਂ ਨੂੰ ਕਿਵੇਂ ਮਿਲੀ ਹੈ?
ਉਹ ਤਾਂ ਹੁਣ ਜੀ ਵਾਰਡ ਦੇ ਵਿੱਚ ਦੇਖੋ ਪਬਲਿਕ ਨੂੰ ਆਪ ਹੀ ਦੱਸ ਰਹੇ ਆ, ਉਹ ਕਹਿੰਦੇ ਵੀ ਮੈਂ ਤਾਂ ਪੈਸੇ ਦਿੱਤੇ ਟਿਕਟ ਲਈ, ਉਹਨਾਂ ਨੇ ਪੈਸੇ ਨਹੀਂ ਖਰਚੇ, ਉਹਨਾਂ ਨੂੰ ਟਿਕਟ ਥੋੜ੍ਹੀ ਮਿਲਣੀ ਹੈ।
ਜੀ। ਜੀ।
ਇੱਥੇ ਕਹਿੰਦੇ ਪਾਰਟੀ ਕੋਈ ਸੇਵਾ ਦਾ ਕੋਈ ਮਤਲਬ ਨਹੀਂ ਆ, ਪੈਸੇ ਦਿਓ ਟਿਕਟ ਲਓ।
ਜੀ। ਇਹ ਜਿਹੜੇ ਉਹਨਾਂ ਦੇ ਉਮੀਦਵਾਰ ਨੇ ਉਹਨਾਂ ਦੀ ਵਰਡਿੰਗ ਹੈ।
ਸਾਰੇ ਵਾਰਡ 'ਚ ਇਹ ਚੱਲ ਰਹੀ ਹੈ। ਹਾਂਜੀ, ਵਾਰਡ ਦੇ ਵਿੱਚ ਹਾਂਜੀ ਇਹੀ ਉਹ ਆਪ ਹੀ ਕਹੀ ਜਾਂਦੇ, ਲੋਕ ਦੱਸਦੇ ਸਾਨੂੰ, ਕਹਿੰਦੇ ਵੀ ਉਹ ਤਾਂ ਵੀ ਐਂ ਕਰਕੇ ਕਹਿੰਦੇ ਵੀ ਤੁਸੀਂ ਪੈਸੇ ਖਰਚਣੇ। ਮੈਂ ਕਿਹਾ ਅਸੀਂ ਪੈਸੇ ਨਾ ਅਸੀਂ ਖਰਚਣੇ ਸੀ ਨਾ ਅਸੀਂ ਬਣਾਉਣੇ ਆ, ਅਸੀਂ ਤਾਂ ਸੇਵਾ ਕਰਨੀ ਸੀ, ਅਸੀਂ ਹੁਣ ਉੱਦਾਂ ਹੀ ਕਰੀ ਜਾਵਾਂਗੇ, ਕੋਈ ਗੱਲ ਨਹੀਂ।
ਜੀ। ਜੀ। ਪਰ ਮਾਨ ਸਾਹਿਬ ਤਾਂ ਇੱਕ ਹੋਕਾ ਦਿੰਦੇ ਨੇ ਕਿ ਨਾ ਤਾਂ ਮੈਂ ਪੈਸਾ ਲਾਉਣ ਦੇਣਾ, ਨਾ ਮੈਂ ਖਾਣ ਦੇਣਾ।
ਹਾਂਜੀ, ਉਹੀ ਤਾਂ ਦੇਖੋ ਉਲਟ ਹੋ ਗਿਆ ਸਾਰਾ ਕੰਮ ਜੀ।
ਜੀ।
ਇਹ ਤਾਂ ਮਾਨ ਸਾਹਿਬ ਤਾਂ ਸਹੀ ਕਰ ਰਿਹਾ, ਕੇਜਰੀਵਾਲ ਸਾਹਿਬ ਵੀ ਬਿਲਕੁਲ ਸਹੀ ਕਰ ਰਹੇ ਆ।
ਜੀ।
ਅੱਗੇ ਵਾਲੀ ਜਿਹੜੀ ਲੀਡਰਸ਼ਿਪ ਆ, ਉਹਨੇ ਸਾਰਾ ਸਿਸਟਮ ਹੀ ਖਰਾਬ ਕਰਤਾ ਜੀ।
ਜੀ।
ਮਾਨ ਸਾਹਿਬ ਦਾ ਤੇ ਕੋਈ ਦੋਸ਼ ਨਹੀਂ ਗਾ, ਇਹ 'ਚ ਤਾਂ ਜਿਹੜੇ ਅੱਗੇ ਐਮ ਐਲ ਏ ਆ ਜਾਂ ਜਿਹੜੇ ਪਾਰਟੀ ਪ੍ਰਧਾਨ ਬਣੇ ਆ, ਇਹ ਸਭ ਉਹਨਾਂ ਦੀਆਂ ਨਲਾਇਕੀਆਂ ਨੇ ਜੀ।
ਪਰ ਹਲੇ ਜੇ ਗੱਲ ਕਹਿ ਦਈਏ ਕਿ ਅਮਨ ਅਰੋੜਾ ਨੂੰ ਹਲੇ ਜਿਹੜੀ ਪ੍ਰਧਾਨਗੀ ਨੂੰ ਥੋੜਾ ਥੋੜੀ ਦੇਰ ਹੋਈ ਆ, ਤਾਂ ਥੋੜੇ ਦੇਰ ਦੇ ਵਿੱਚ ਹੀ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਗਏ।
ਬਸ ਜੀ, ਬਿਲਕੁਲ ਜੀ, ਸਾਰੇ ਵਾਰਡਾਂ 'ਚ ਹੀ ਦੇਖੋ ਕਿੰਨੇ ਵਰਕਰ, ਜਿਹੜੇ ਪੁਰਾਣੇ ਵਰਕਰ ਆ, ਵਲੰਟੀਅਰ, ਅਸੀਂ ਘਰਾਂ ਚੋਂ ਪਹਿਲਾਂ ਬੈਠ ਗਏ ਸੀ, ਅਸੀਂ ਉਹ ਵੀ ਕੱਢ ਲਏ ਸੀ ਵੀ ਚਲੋ ਠੀਕ ਆ, ਕੋਈ ਗੱਲ ਨੀ, ਆਪਾਂ ਕੰਮ ਕਰਨਾ ਪਾਰਟੀ ਲਈ ਕਰਨਾ, ਪਰ ਸੇਵਾ ਕਰਨੀ ਆ, ਵੀ ਆਪਾਂ ਨੂੰ ਕਿਹੜਾ ਕੋਈ ਲਾਲਚ ਲਈ ਕਰਨਾ ਇਹ।
ਜੀ।
ਪਰ ਇਹਨਾਂ ਨੇ ਵਲੰਟੀਅਰ ਪੁਰਾਣਿਆਂ ਨੂੰ ਤਾਂ ਬਿਲਕੁਲ ਹੀ ਖੁੱਡੇ ਲਾਤਾ ਜੀ। ਪਾਰਟੀ ਆਪਣੇ ਆਪ ਹੀ ਖਤਮ ਕਰ ਦੋ, ਬਣਾ ਲਿਆ ਬਾਜ਼ਾਰ ਵੀ ਖਤਮ ਕਰ ਦੋ ਪਾਰਟੀ।
ਜੀ। ਤਾਂ ਦੋ ਦੋ ਹਜ਼ਾਰ ਸਤਾਈ ਦੇ ਵਿੱਚ aam aadmi party ਦਾ ਸਾਥ ਲਓਗੇ?
ਜਿਹੜੇ ਵਲੰਟੀਅਰ ਦੇਖੋ ਜੀ, ਜੇ ਸਾਨੂੰ ਅਸੀਂ ਤਾਂ ਸੇਵਾ ਕਰਨੀ ਆ, ਅਸੀਂ ਪਾਰਟੀ ਦਾ ਹੁਣ ਕੋਈ ਮਤਲਬ ਨਹੀਂ ਰਹਿ ਗਿਆ। ਅਸੀਂ ਤਾਂ ਅਸੀਂ ਤਾਂ ਲੋਕਾਂ ਦੀ ਸੇਵਾ 'ਚ ਜਾਣਾ ਵਾ, ਸਾਨੂੰ ਪਾਰਟੀ ਨਾਲ ਕੋਈ ਰਹਿ ਗਿਆ ਨਹੀਂ।
ਜੀ।
ਅਸੀਂ ਚਾਰ ਪੰਜ ਸਾਲ ਖਰਾਬ ਕਰ ਲਏ ਜੀ, ਆਪ ਉਧਾਰ ਸਾਡਾ ਜਿਹੜਾ ਹੈਗਾ ਸੀ ਵਾਰਡ ਚ ਰਹਿ ਗਿਆ, ਆਪਣੀ ਸੇਵਾ ਕਰਾਂਗੇ ਬਸ।
ਜੀ। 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 ਤਾਂ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਜੇਕਰ ਇਦਾਂ ਦੇ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਸਾਰੇ ਹੋਰ ਵਾਰਡਾਂ ਦੇ ਵਿੱਚ ਵੀ ਇਦਾਂ ਹੋਇਆ, ਤਾਂ ਦੇਖਦੇ ਹੋ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ aam aadmi party ਦੀ ਸਰਕਾਰ ਬਣ ਸਕਦੀ ਹੈ?
ਦੇਖੋ ਜੀ, ਇਹ ਤਾਂ ਹੁਣ ਲੋਕਾਂ ਦੇ ਲੋਕਾਂ ਨੇ ਆਹੀ ਕੌਂਸਲਰਾਂ ਦੇ ਵਿੱਚ ਹੀ ਦੱਸ ਦੇਣਾ ਵਾ ਵੀ ਬਣੂ ਜਾਂ ਨਹੀਂ ਬਣੂਗੀ।
ਜੀ। ਜੀ।
ਇਹਨਾਂ ਜਿਹੜੀਆਂ ਟਿਕਟਾਂ ਦੀ ਵੰਡ ਕੀਤੀ ਨਾ, ਇਹ ਤੇ ਲੋਕਾਂ ਦਾ ਲੋਕਾਂ ਨੇ ਉਹ ਪਤਾ ਲੱਗ ਗਿਆ ਵੀ ਇਹ ਦੂਜੀਆਂ ਪਾਰਟੀਆਂ ਨਾਲੋਂ ਵੱਖਰੀ ਨਹੀਂ ਹੈਗੀ, ਉਸੇ ਰਸਤੇ ਤੇ ਚੱਲ ਪਈ ਪਹਿਲਾਂ ਵਾਲੀ ਪਾਰਟੀਆਂ ਦੇ।
ਜੀ।
ਉਹ ਉਸ ਕਰਕੇ ਹੁਣ ਦੋ ਹਜ਼ਾਰ ਸਤਾਈ ਦਾ ਆ ਇੱਕੀ ਤੋਂ ਬਾਅਦ ਸਾਹਮਣੇ ਆ ਜੂਗੀ ਜੀ।
ਜੀ। ਸਿਆਣ ਸਾਹਿਬ, ਕਿਸੇ ਹੋਰ ਪਾਰਟੀ ਨੇ ਤੁਹਾਡੇ ਤੱਕ ਟਿਕਟ ਦੇਣ ਲਈ ਪਹੁੰਚ ਕੀਤੀ ਹੈ?
ਹਾਂਜੀ। ਹਾਂਜੀ, ਤਕਰੀਬਨ ਸਾਰੀਆਂ ਪਾਰਟੀਆਂ ਦੇ ਮੇਰੇ ਕੋਲ ਆਉਂਦੇ ਵੀ ਰਹੇ ਆ, ਕੰਟੈਕਟ ਵੀ। ਮੈਂ ਕਿਹਾ ਜੀ ਮੈਨੂੰ ਟਿਕਟ ਦਾ ਕੋਈ ਲਾਲਚ ਨਹੀਂ, ਮੈਂ ਤਾਂ ਇੱਕ ਇਮਾਨਦਾਰ ਪਾਰਟੀ ਨਾਲ ਜੁੜਿਆ ਸੀ, ਮੈਂ ਉਸੇ ਪਾਰਟੀ ਦੀ ਤਰਜ਼ ਤੇ ਹੀ ਕੰਮ ਕਰਨਾ। ਮਾਨ ਸਾਹਿਬ ਦੀ ਚਾਹੇ ਆਜ਼ਾਦ ਖੜੇ ਆ, ਫਿਰ ਵੀ ਮਾਨ ਸਾਹਿਬ ਦੀ ਸੋਚ ਤੇ ਹੀ ਕੰਮ ਕਰਾਂਗੇ ਫਿਰ ਵੀ ਅਸੀਂ, ਪਰ ਸਾਨੂੰ ਲੀਡਰਸ਼ਿਪ ਤੇ ਕੋਈ ਵਿਸ਼ਵਾਸ ਨਹੀਂ ਰਿਹਾ ਥੱਲੇ ਵਾਲੀ।
ਜੀ। ਜੀ। ਇੱਕ ਤੁਸੀਂ ਆਪਣੇ ਜਿਹੜਾ ਫੇਸਬੁੱਕ ਹੈ ਉਹਦੇ ਤੇ ਇੱਕ ਕਹਿ ਦਈਏ ਕਿ ਪੋਸਟ ਅਪਲੋਡ ਕੀਤੀ ਹੈ, ਜਿਹਦੇ ਵਿੱਚ ਤੁਸੀਂ ਲਿਖਿਆ ਕਿ ਉਲਟੀ ਗਿਣਤੀ ਸ਼ੁਰੂ ਹੋ ਗਈ ਇਹਨਾਂ ਦੀ aam aadmi party district Gurdaspur ਸ਼ਹਿਰੀ ਕਲਸੀ ਅਮਨ ਅਰੋੜਾ।
ਨਹੀਂ, ਉਹ ਮੇਰੀ ਨਹੀਂ ਲਿਖੀ, ਪੋਸਟ ਪਾਈ ਹੋਈ ਹੈ ਉਹ ਜਿਹੜੀ ਸਾਡੇ ਪੁਰਾਣੇ ਸ਼ੇਅਰ ਕੀਤੀ।
ਹਾਂਜੀ, ਤੁਸੀਂ ਸ਼ੇਅਰ ਕੀਤੀ ਹੋਈ ਹੈ ਜੀ ਉਹ।
ਹਾਂਜੀ, ਉਹ ਤਾਂ ਫਿਰ ਉਹ ਦੇਖੋ ਪੁਰਾਣੇ ਵਲੰਟੀਅਰ ਆ ਜੀ, ਜਿਨ੍ਹਾਂ ਨੇ ਪਾ ਕੇ ਪਾਈ ਆ, ਹੁਣ ਅਸੀਂ ਤਾਂ ਉਹਨਾਂ ਨਾਲ ਸਾਥ ਦੇਣਾ ਜਿਨ੍ਹਾਂ ਨਾਲ ਧੱਕਾ ਹੋਇਆ ਵਾ।
ਜੀ।
ਜੀ।
ਤਾਂ ਉਹ ਅੱਗੇ ਹੁਣ ਤੁਸੀਂ ਜਿੱਦਾਂ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਉਹਦੇ ਵਿੱਚ ਵੀ ਕਾਫੀ ਜਿਹੜੇ ਲੋਕਾਂ ਨੇ aam aadmi party ਦਾ ਵਿਰੋਧ ਕੀਤਾ, ਕਹਿੰਦੇ ਵੀ ਜਿਨ੍ਹਾਂ ਨੂੰ ਕੱਲ ਆਇਆਂ ਨੂੰ ਉਹਨਾਂ ਨੂੰ ਟਿਕਟਾਂ ਦੇਤੀਆਂ, ਪਰ ਜਿਹੜੇ ਪੁਰਾਣੇ ਬੰਦੇ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਨਜ਼ਰ ਨਜ਼ਰਅੰਦਾਜ਼ ਕੀਤਾ ਗਿਆ।
ਬਿਲਕੁਲ ਜੀ, ਬਿਲਕੁਲ ਕੀਤਾ। ਦੇਖੋ, ਨਜ਼ਰਅੰਦਾਜ਼ ਤੋਂ ਬਾਅਦ ਜਦੋਂ ਹੁਣ ਕੋਈ ਗੱਲ ਹੁੰਦੀ ਆ, ਫਿਰ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ, ਤੈਨੂੰ ਆਹ ਦੇ ਦਾਂਗੇ, ਉਹਦਾ ਆਹ। ਜਿਹੜਾ ਬੰਦੇ ਨੇ ਸੇਵਾ ਕਰਨੀ ਸੀ, ਉਹਨੂੰ ਉਹਦਾ ਤਾਂ ਕੋਈ ਲਾਲਚ ਨਹੀਂ ਹੁੰਦਾ।
ਜੀ। ਜੀ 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 ਜੀ
ਇਹ ਤਾਂ ਇੱਕ ਟਿਕਟ ਦਾ ਸੀਗਾ ਵੀ ਚਲੋ ਮੈਂ ਇਕੱਲਾ ਇੱਥੇ ਸੇਵਾ ਕਰ ਰਿਹਾ ਵਾਂ, ਪਾਰਟੀ ਮੇਰੇ ਬਾਰੇ ਸੋਚੂਗੀ ਤਾਂ ਚੱਲ ਚੱਲ ਸਾਨੂੰ ਟਿਕਟ ਦਊ, ਕਹਿ ਵੀ ਰਹੇ ਸੀ।
ਜੀ।
ਜਦ ਕਿ ਉਹ ਮੇਰੇ ਸਿਵਾਏ ਹੋਰ ਕੋਈ ਕੈਂਡੀਡੇਟ ਹੈ ਨਹੀਂ ਸੀ। ਚਲੋ ਵੀ ਹੈਗੇ ਆ ਵਲੰਟੀਅਰ, ਅਗਲੇ ਨੇ ਸਭ ਨੇ ਆਪਾਂ ਮੂਹਰੇ ਕੀਤਾ ਹੋਇਆ ਸੀ ਵੀ ਤੁਸੀਂ ਸੇਵਾ ਕਰਦੇ ਹੋ, ਚਲੋ ਤੁਸੀਂ ਤਾਂ ਟਿਕਟ ਦੇ ਹੱਕਦਾਰ ਹੋ।
ਜੀ। ਜੀ। ਜੀ।
ਇਹਨਾਂ ਨੇ ਜਦੋਂ ਦੂਜੇ ਪਾਰਟੀਆਂ ਤੋਂ ਬੰਦੇ ਚੱਕ ਕੇ ਟਿਕਟਾਂ ਦੇਤੀਆਂ ਜੀ, ਉਹ ਇਲਾਕੇ ਦੇ ਵਿੱਚ ਇੰਨਾ ਵਿਰੋਧ ਹੋ ਰਿਹਾ ਇਸ ਟਾਈਮ, ਅਗਲੇ ਸੋਚਦੇ ਆ ਵੀ ਆਪਾਂ ਵੋਟ ਪਾਉਣੀ ਨਹੀਂ ਇਹਨਾਂ ਨੂੰ।
ਜੀ। ਜੀ।
ਹਾਂਜੀ, ਅਸੀਂ ਇੱਥੇ ਐਮਐਲਏ ਨੂੰ ਜਿਤਾਉਣ ਲਈ ਸੀ ਆਪਦੇ ਕੋਲੋਂ ਲੱਡੂਆਂ ਨਾਲ ਤੋਲ, ਕਦੇ ਕੁਛ ਕਰ, ਮੀਟਿੰਗਾਂ ਕਰਾ, ਦਿਨ ਰਾਤ ਇੱਕ ਕਰਤਾ ਜੀ।
ਜੀ।
ਹਜੇ ਜਦ ਕਿ ਮੇਰੇ ਪੈਰ 'ਚ ਫ੍ਰੈਕਚਰ ਸੀ, ਅੱਜ ਤੱਕ ਠੀਕ ਨਹੀਂ ਹੋਇਆ ਫ੍ਰੈਕਚਰ।
ਜੀ। ਜੀ।
ਹਜੇ ਵੀ ਮੇਰੀ ਪ੍ਰੋਬਲਮ ਆ ਪੈਰ 'ਚ। ਮੈਂ ਉਹ ਪਰਵਾਹ ਨਹੀਂ ਕੀਤੀ ਸੀ, ਦਿਨ ਰਾਤ ਇੱਕ ਕੀਤੀ ਇਹਨਾਂ ਲਈ।
ਜੀ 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 ਸੋ ਬਹੁਤ ਬਹੁਤ ਧੰਨਵਾਦ ਸਿਆਣ ਸਾਹਿਬ ਟਾਈਮ ਦੇਣ ਦੇ ਲਈ ਜੀ।
ਠੀਕ ਹੈ ਸਰ, ਸਤਿ ਸ਼੍ਰੀ ਅਕਾਲ ਜੀ, Thank you ਜੀ।
ਸਤਿ ਸ਼੍ਰੀ ਅਕਾਲ।